हाथ से। और जो जो जैसा मारे ना, उसको यहीं खत्म कर डालूंगी मैं।
ਇਹ ਗੱਲ ਆ 2023 ਦੀ। ਇੱਕ ਮਾਤਾ ਪਿਤਾ ਜੋ ਬਹੁਤ ਹੀ ਗਰੀਬ ਸਨ, ਉਹ ਥਾਣੇ ਪਹੁੰਚ ਜਾਂਦੇ ਆ ਤੇ ਥਾਣੇ ਜਾਣ ਤੋਂ ਬਾਅਦ ਕਹਿੰਦੇ ਆ ਕਿ ਸਾਹਿਬ, ਸਾਡੇ ਬੇਟੇ ਦੇ ਨਾਲ ਜੋ ਮੌਲਾਨਾ ਸਾਹਿਬ ਆ, ਜੋ ਮਸਜਿਦ 'ਚ ਅਜ਼ਾਨ ਦਿੰਦੇ ਆ, ਉਹਨਾਂ ਨੇ ਬਹੁਤ ਹੀ ਗੰਦਾ ਤੇ ਘਿਨਾਉਣਾ ਕੰਮ ਕੀਤਾ ਆ। ਇਹ ਗੱਲ ਜਿਵੇਂ ਹੀ SHO ਸੁਣਦੇ ਆ ਤਾਂ ਉਹਨਾਂ ਦੀ ਜਿਹੜੀ FIR ਆ ਦਰਜ ਕੀਤੀ ਜਾਂਦੀ ਹੈ ਤੇ ਇਹ FIR ਦਰਜ ਕਰਨ ਤੋਂ ਬਾਅਦ ਉਹਦੇ ਤੇ ਪੌਕਸੋ ਐਕਟ ਵੀ ਲਾਇਆ ਜਾਂਦਾ ਹੈ ਤੇ ਨਾਲ ਹੀ ਨਾਲ IPC ਦੀ ਧਾਰਾ 377 ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਜਾਂਦਾ ਆ। ਹੁਣ ਇਹ ਸੂਚਨਾ ਜਿਹੜੀ ਭੇਜੀ ਜਾਂਦੀ ਹੈ ਮੌਲਾਨਾ ਸਾਹਿਬ ਦੇ ਕੋਲ, ਮੌਲਾਨਾ ਸਾਹਿਬ ਨੂੰ ਬੁਲਾਇਆ ਜਾਂਦਾ ਆ, ਉਹਨਾਂ ਨੂੰ ਕਿਹਾ ਜਾਂਦਾ ਹੈ ਕਿ SHO ਨੇ ਬੁਲਾਇਆ ਤੁਹਾਨੂੰ, ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਪੁੱਛਤਾਛ ਕਰਨੀ ਹੈ ਤੁਹਾਡੇ ਤੋਂ। ਹੁਣ ਜਿਵੇਂ ਹੀ ਮੌਲਾਨਾ ਦੇ ਕੋਲ ਇਹ ਗੱਲ ਪਹੁੰਚਦੀ ਹੈ ਤੇ ਮੌਲਾਨਾ ਡਰਦਾ ਡਰਾਉਂਦਾ ਆਖਿਰਕਾਰ SHO ਦੇ ਕੋਲ ਪਹੁੰਚ ਜਾਂਦਾ ਹੈ ਤੇ ਜਦੋਂ ਥਾਣੇ ਪਹੁੰਚਦਾ ਆ, ਉਸ ਟਾਈਮ SHO ਉੱਥੇ ਨਹੀਂ ਹੁੰਦੇ ਤੇ ਮੌਲਾਨਾ ਨੂੰ ਕਿਹਾ ਜਾਂਦਾ ਹੈ ਕਿ ਤੂੰ ਇੱਥੇ ਬੈਠ ਕੇ ਇੰਤਜ਼ਾਰ ਕਰ, ਜਿਵੇਂ SHO ਆਉਂਦੇ ਆ ਤਾਂ ਅਸੀਂ ਤੈਨੂੰ ਅੰਦਰ ਬੁਲਾ ਲਾਂਗੇ। ਤੇ ਹੁਣ ਮੌਲਾਨਾ ਸੀਗਾ ਜਿਹੜਾ, ਉਹ ਜਿਵੇਂ ਹੀ ਉਹਨੂੰ ਮੌਕਾ ਮਿਲਦਾ ਆ ਤਾਂ ਉੱਥੋਂ ਫਰਾਰ ਹੋ ਜਾਂਦਾ ਆ। ਤੇ ਜਦੋਂ SHO ਸਾਹਿਬ ਉੱਥੇ ਥਾਣੇ 'ਚ ਆਉਂਦੇ ਆ ਤਾਂ ਉਹ ਆਣ ਕੇ ਪੁੱਛਦੇ ਆ ਕਿ ਮੌਲਾਨਾ ਕਿੱਥੇ ਲੈ ਕੇ ਆ, ਉਹਦੇ ਨਾਲ ਗੱਲਬਾਤ ਕਰਨੀ ਹੈ। ਤਾਂ ਉਹ ਜਦੋਂ ਉਹਨੂੰ ਬੁਲਾਉਣ ਲਈ ਜਾਂਦੇ ਆ ਤਾਂ ਵੇਖਦੇ ਆ ਕਿ ਮੌਲਾਨਾ ਉੱਥੇ ਹੈ ਨਹੀਂ, ਉਹ ਤਾਂ ਰਫੂ ਚੱਕਰ ਹੋ ਗਿਆ। ਤਾਂ ਫਿਰ ਪੁਲਿਸ ਭੇਜੀ ਜਾਂਦੀ ਹੈ ਜਿੱਥੇ ਮੌਲਾਨਾ ਰਹਿੰਦਾ ਸੀਗਾ, ਪਰ ਪਤਾ ਚੱਲਦਾ ਆ ਕਿ ਉਹ ਉੱਥੋਂ ਵੀ ਗਾਇਬ ਹੋ ਚੁੱਕਿਆ ਆ, ਉੱਥੇ ਵਾਪਸ ਨਹੀਂ ਆਇਆ। ਉਹ ਉਹਦੇ ਨਾਲ ਫੋਨ 'ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਪਰ ਜਿਹੜਾ ਫੋਨ ਸੀਗਾ ਉਹਦਾ ਉਹ ਵੀ ਸਵਿਚ ਆਫ ਆ ਰਿਹਾ ਸੀਗਾ। ਹੁਣ ਪੁਲਿਸ ਇੱਥੇ ਪਰੇਸ਼ਾਨ ਹੋ ਜਾਂਦੀ ਹੈ ਕਿ ਆਖਿਰਕਾਰ ਉਹ ਗਿਆ ਤਾਂ ਗਿਆ ਕਿੱਥੇ। ਹੁਣ ਆਸੇ-ਪਾਸੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਜਿੰਨੇ ਵੀ ਲੋਕ ਉਹਦੇ ਸੰਪਰਕ 'ਚ ਸੀਗੇ, ਉਹਦੇ ਰਿਸ਼ਤੇਦਾਰ, ਜਾਣ ਪਛਾਣ ਵਾਲੇ, ਤਾਂ ਸਾਰਿਆਂ ਨੂੰ ਪੁੱਛਿਆ ਜਾਂਦਾ, ਪਰ ਕਿਸੇ ਨੂੰ ਵੀ ਉਹਦੇ ਬਾਰੇ ਕੋਈ ਵੀ ਅਤਾ ਪਤਾ ਨਹੀਂ ਹੁੰਦਾ। ਹੁਣ ਸਾਲ 2023 ਜਿਹੜਾ ਪੂਰਾ ਗੁਜ਼ਰ ਜਾਂਦਾ ਆ, ਸਾਲ 2024 ਵੀ ਗੁਜ਼ਰ ਜਾਂਦਾ ਆ, ਸਾਲ 2025 ਆਉਂਦਾ ਆ। 8 ਅਪ੍ਰੈਲ 2025 ਨੂੰ ਇੱਕ ਗੱਲ ਪੁਲਿਸ ਨੂੰ ਪਤਾ ਚੱਲਦੀ ਹੈ। ਪੁਲਿਸ ਨੂੰ ਇੱਕ ਫੋਨ ਆਉਂਦਾ ਆ ਕਿ ਜਿਸ ਮੌਲਾਨਾ ਦੀ ਤਲਾਸ਼ ਤੁਸੀਂ ਕਰ ਰਹੇ ਹੋ, ਦਰਅਸਲ ਉਹ ਆਪਣਾ ਨਾਮ ਬਦਲ ਚੁੱਕਿਆ ਆ, ਆਪਣੀ ਪਛਾਣ ਵੀ ਬਦਲ ਚੁੱਕਿਆ ਆ, ਇੱਥੋਂ ਤੱਕ ਕਿ ਉਹਨੇ ਆਪਣਾ ਹੁਲੀਆ ਵੀ ਬਦਲ ਲਿਆ ਆ ਤੇ ਉਹ ਤੁਹਾਨੂੰ ਉੱਤਰਾਖੰਡ 'ਚ ਮਿਲੇਗਾ। ਹੁਣ ਕ੍ਰਾਈਮ ਬ੍ਰਾਂਚ ਦੀ ਪੁਲਿਸ ਮੁੰਬਈ ਤੋਂ ਸਿੱਧਾ ਉੱਤਰਾਖੰਡ ਪਹੁੰਚ ਜਾਂਦੀ ਹੈ ਤੇ ਮੌਲਾਨਾ ਨੂੰ ਹਿਰਾਸਤ 'ਚ ਲੈ ਲੈਂਦੀ ਹੈ। ਹਿਰਾਸਤ 'ਚ ਲੈਣ ਤੋਂ ਬਾਅਦ ਜਦੋਂ ਉਹਦੇ ਤੋਂ ਪੁੱਛਤਾਛ ਕੀਤੀ ਜਾਂਦੀ ਹੈ ਤੇ ਬਹੁਤ ਸਾਰੀਆਂ ਚੌਂਕਾਉਣ ਵਾਲੀਆਂ ਗੱਲਾਂ ਸਾਹਮਣੇ ਆਉਂਦੀਆਂ ਆ। ਪੁਲਿਸ ਨੂੰ ਸਮਝ ਨਹੀਂ ਸੀ ਆ ਰਿਹਾ। ਉਹਨਾਂ ਨੇ ਜਿੰਨਾ ਸੋਚਿਆ ਸੀਗਾ, ਇਹ ਮੌਲਾਨਾ ਤਾਂ ਉਸ ਤੋਂ ਵੀ ਜ਼ਿਆਦਾ ਖਤਰਨਾਕ ਸੀਗਾ, ਸ਼ਾਤਿਰ ਸੀਗਾ ਬਹੁਤ ਹੀ।
ਅੱਜ ਉਸ ਮੌਲਾਨਾ ਦੀ ਜਿਹੜੀ ਚਰਚਾ ਆ, ਉਹ ਸੋਸ਼ਲ ਮੀਡੀਆ ਤੇ ਜ਼ੋਰਾਂ ਸ਼ੋਰਾਂ 'ਚ ਹੋ ਰਹੀ ਹੈ। ਆਖਿਰਕਾਰ ਕੀ ਹੈ ਚਰਚਾ, ਕੀ ਕਹਾਣੀ ਹੈ, ਅਸੀਂ ਤੁਹਾਨੂੰ ਇਸ ਕਹਾਣੀ ਦੇ ਮਾਧਿਅਮ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਸੱਚੀ ਘਟਨਾ ਜਿਹੜੀ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਇਹ ਘਟਨਾ ਆ ਮਹਾਰਾਸ਼ਟਰ ਪ੍ਰਦੇਸ਼ ਦੀ ਰਾਜਧਾਨੀ ਮੁੰਬਈ ਦੀ। ਮੁੰਬਈ ਤੋਂ ਲਗਭਗ 24 ਕਿਲੋਮੀਟਰ ਦੂਰ ਇੱਕ ਥਾਣਾ ਲੱਗਦਾ ਆ ਭਿਵੰਡੀ। ਭਿਵੰਡੀ ਥਾਣਾ ਖੇਤਰ 'ਚ ਇੱਕ ਇਲਾਕਾ ਆਉਂਦਾ ਆ ਨਵੀਂ ਬਸਤੀ। ਨਵੀਂ ਬਸਤੀ ਦਾ ਇੱਕ ਇਲਾਕਾ ਆ ਨਹਿਰੂ ਨਗਰ। ਦਰਅਸਲ ਸੱਤ ਭੈਣਾਂ ਦਾ ਇਕੱਲਾ ਭਰਾ, ਜਿਸ ਦਾ ਨਾਮ ਸੀਗਾ ਸ਼ੋਏਬ ਰਸ਼ੀਦ। ਸ਼ੋਏਬ ਰਸ਼ੀਦ ਉਮਰ 'ਚ ਲਗਭਗ 16 ਸਾਲ ਦਾ ਸੀਗਾ ਤੇ ਉਹ ਇੱਕ ਦਿਨ ਘਰ ਨਹੀਂ ਆਉਂਦਾ ਤਾਂ ਘਰ ਵਾਲੇ ਪਰੇਸ਼ਾਨ ਹੋ ਜਾਂਦੇ ਆ, ਭੈਣਾਂ ਵੀ ਪਰੇਸ਼ਾਨ ਹੋ ਜਾਂਦੀਆਂ ਤਾਂ ਮਾਂ ਪਿਓ ਵੀ ਪਰੇਸ਼ਾਨ ਹੋ ਜਾਂਦੇ ਆ। ਆਖਿਰਕਾਰ ਉਹ ਗਿਆ ਤੇ ਗਿਆ ਕਿੱਥੇ? ਜਦੋਂ ਆਸੇ-ਪਾਸੇ ਲੋਕਾਂ ਤੋਂ ਤਾਂ ਰਿਸ਼ਤੇਦਾਰਾਂ ਤੋਂ ਪੁੱਛਿਆ ਜਾਂਦਾ ਆ ਤਾਂ ਉਹਦਾ ਕਿਤੇ ਵੀ ਕੋਈ ਅਤਾ ਪਤਾ ਨਹੀਂ ਲੱਗਦਾ। ਤਾਰੀਖ ਸੀਗੀ 20 ਨਵੰਬਰ 2020। ਉਹਨੂੰ ਹਰ ਪਾਸੇ ਲੱਭਿਆ ਜਾਂਦਾ ਆ, ਉਹਦੇ ਦੋਸਤਾਂ ਤੋਂ ਪੁੱਛਿਆ ਜਾਂਦਾ ਆ, ਪਰ ਕਿਸੇ ਨੂੰ ਕੁਝ ਨਹੀਂ ਸੀ ਪਤਾ ਉਹਦੇ ਬਾਰੇ। ਘਰ ਵਾਲੇ ਪਰੇਸ਼ਾਨ ਹੋ ਜਾਂਦੇ, ਉਹ ਸਿੱਧੇ ਆ ਜਿਹੜੇ ਉਹ ਥਾਣੇ ਪਹੁੰਚ ਜਾਂਦੇ ਆ ਤਾਂ ਉੱਥੇ ਜਾ ਕੇ ਕਹਿੰਦੇ ਆ ਕਿ ਸਾਹਿਬ, ਸਾਡਾ ਬੇਟਾ ਆ 16 ਸਾਲ ਦਾ ਤੇ ਉਹਦਾ ਕਿਸੇ ਦੇ ਨਾਲ ਕੋਈ ਝਗੜਾ ਨਹੀਂ, ਕੋਈ ਫਸਾਦ ਨਹੀਂ, ਬੜਾ ਹੀ ਸਿੱਧਾ ਸਾਦਾ ਜਿਹਾ ਸੀਗਾ, ਉਹ ਸੱਤ ਭੈਣਾਂ ਦਾ ਇਕੱਲਾ ਭਰਾ ਆ ਤੇ ਅਚਾਨਕ ਉਹ ਗਾਇਬ ਹੋ ਗਿਆ ਆ, ਉਹਨੂੰ ਲੱਭਣ 'ਚ ਸਾਡੀ ਇਹ ਜਿਹੜੀ ਮਦਦ ਕਰੋ। ਤੇ ਪੁਲਿਸ ਵਾਲੇ ਕਹਿੰਦੇ ਆ ਕਿ ਤੁਸੀਂ ਪਰੇਸ਼ਾਨ ਬਿਲਕੁਲ ਨਾ ਹੋਵੋ, ਸਾਨੂੰ ਉਹਦੀ ਫੋਟੋ ਦੇ ਦਿਓ ਤੇ ਉਹਦੇ ਹੁਲੀਏ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇ ਦਿਓ ਤਾਂ ਕਿ ਅਸੀਂ ਉਹਨੂੰ ਲੱਭ ਸਕੀਏ। ਤਾਂ ਇੱਥੇ ਜਿਹੜੀ ਪੁਲਿਸ ਹੈ ਉਹ ਗੁੰਮਸ਼ੁਦਗੀ ਦਾ ਜਿਹੜਾ ਮੁਕੱਦਮਾ ਹੈ ਉਹ ਦਰਜ ਕਰ ਲੈਂਦੀ ਹੈ ਤਾਂ ਉਹ ਆਪਣੇ ਵੱਲੋਂ ਸਾਰੀਆਂ ਕੋਸ਼ਿਸ਼ਾਂ ਕਰਦੀ ਹੈ ਕਿ ਉਹਨੂੰ ਲੱਭੇ, ਪਰ ਉਹਨਾਂ ਨੂੰ ਸਫਲਤਾ ਹੈ ਜਿਹੜੀ ਉਹ ਨਹੀਂ ਮਿਲਦੀ। ਆਖਿਰਕਾਰ ਪੁਲਿਸ ਥੋੜ੍ਹਾ ਜਿਹਾ ਇਸ ਮਾਮਲੇ ਨੂੰ ਢਿੱਲਾ ਛੱਡ ਦਿੰਦੀ ਹੈ। ਜਿਵੇਂ ਹੀ ਹੁੰਦਾ ਹੈ ਗੁੰਮਸ਼ੁਦਗੀ ਦੇ ਮਾਮਲਿਆਂ 'ਚ ਅਕਸਰ ਕਿ ਹੌਲੀ ਹੌਲੀ ਉਹ ਠੰਡੇ ਬਸਤੇ 'ਚ ਪੈ ਜਾਂਦੇ ਹੈ। ਪਰ ਜਿਹੜੀ ਮਾਂ ਸੀਗੀ, ਭੈਣਾਂ ਸੀਗੀਆਂ, ਉਹ ਰੋਜ਼ ਥਾਣੇ ਪਹੁੰਚ ਜਾਂਦੀਆਂ ਸੀਗੀਆਂ ਤੇ ਥਾਣੇ ਜਾ ਕੇ SHO ਦੇ ਸਾਹਮਣੇ ਬਹਿ ਜਾਇਆ ਕਰਦੀਆਂ ਸੀਗੀਆਂ ਤੇ ਕਹਿੰਦੀਆਂ ਸੀਗੀਆਂ ਕਿ ਸਾਹਿਬ, ਸਾਡੇ ਭਰਾ ਨੂੰ ਲੱਭ ਦਿਓ। ਪਰ ਜਿਹੜਾ ਉਹਨਾਂ ਦਾ ਭਰਾ ਸੀਗਾ ਉਹਦਾ ਕਿਤੇ ਵੀ ਹਾਲੇ ਕੋਈ ਅਤਾ ਪਤਾ ਨਹੀਂ ਸੀ ਚੱਲ ਰਿਹਾ ਪੁਲਿਸ ਵਾਲਿਆਂ ਨੂੰ। ਹੌਲੀ ਹੌਲੀ ਕਰਕੇ ਵਕਤ ਗੁਜ਼ਰਨ ਲੱਗਦਾ ਆ। ਹੁਣ ਉਹਨਾਂ ਦੀਆਂ ਜੋ ਵੀ ਕੋਸ਼ਿਸ਼ਾਂ ਉਹਨਾਂ ਤੋਂ ਹੋ ਸਕਦੀਆਂ ਸੀਗੀਆਂ ਪਰਿਵਾਰ ਵਾਲਿਆਂ ਤੋਂ, ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਚਾਹੇ ਉਹ ਤੰਤਰ ਮੰਤਰ ਹੋਵੇ, ਕੋਈ ਮੌਲਾਨਾ ਹੋਵੇ, ਕੋਈ ਮਜ਼ਾਰ ਹੋਵੇ, ਹਰ ਪਾਸਿਓਂ ਕੋਸ਼ਿਸ਼ ਕਰ ਰਹੇ ਸੀਗੇ। ਤੇ ਹੁਣ ਉਹ ਕੀ ਕਰਦੇ ਆ, ਹਾਜ਼ੀ ਅਲੀ ਦੀ ਦਰਗਾਹ 'ਤੇ ਜਾਂਦੇ ਆ ਤੇ ਉੱਥੇ ਵੀ ਜਾ ਕੇ ਮੰਨਤ ਮੰਗਦੇ ਆ। ਮੰਨਤ ਮੰਗਦੇ ਆ, ਆਪਣੇ ਬੇਟੇ ਦੀ ਸਲਾਮਤੀ ਦੀ ਦੁਆ ਕਰਦੇ ਆ ਕਿ ਸਾਡਾ ਬੇਟਾ ਹੈ ਜਿਹੜਾ ਉਹ ਵਾਪਸ ਪਰਤ ਕੇ ਆ ਜੇ। ਤੇ ਹੁਣ ਇੱਕ ਮੌਲਾਨਾ ਸਾਹਿਬ ਦੇ ਕੋਲ ਜਾਂਦੇ ਆ। ਉਹ ਮੌਲਾਨਾ ਜਿਹੜੇ ਹੁੰਦੇ ਆ, ਉਹਨਾਂ ਦੇ ਘਰ ਤੋਂ ਲਗਭਗ 20 ਮੀਟਰ ਦੀ ਦੂਰੀ ਤੇ ਇੱਕ ਮਸਜਿਦ ਸੀਗਾ ਤੇ ਮਸਜਿਦ ਦੇ ਬਰਾਬਰ ਹੀ ਉਸ ਮੌਲਾਨਾ ਦੀ ਜਿਹੜੀ ਦੁਕਾਨ ਹੁੰਦੀ ਹੈ।
ਉੱਥੇ ਜਾਂਦੇ ਆ ਤੇ ਕਹਿੰਦੇ ਕਿ ਮੌਲਾਨਾ ਸਾਹਿਬ, ਤੁਸੀਂ ਹੀ ਕੁਛ ਸਾਡੀ ਹੈਲਪ ਕਰ ਦਿਓ, ਤੁਸੀਂ ਹੀ ਕੋਈ ਅਲੱਗ ਤੋਂ ਦੁਆ ਕਰ ਦਿਓ ਜਿਹਦੇ ਨਾਲ ਸਾਡਾ ਬੇਟਾ ਹੈ ਜਿਹੜਾ ਉਹ ਵਾਪਸ ਪਰਤ ਕੇ ਆ ਜੇ। ਤੇ ਹੁਣ ਮੌਲਾਨਾ ਸਾਹਿਬ ਕਹਿੰਦੇ ਹੈ ਕਿ ਤੁਹਾਨੂੰ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ, ਤੁਸੀਂ ਇੱਕ ਕੰਮ ਕਰੋ, ਤੁਸੀਂ ਇੱਕ ਬੱਕਰੇ ਦਾ ਇੰਤਜ਼ਾਮ ਕਰੋ ਤੇ ਗਰੀਬਾਂ ਦੀ ਦਾਵਤ ਕਰ ਦਿਓ ਤੁਸੀਂ, ਤੇ ਗਰੀਬਾਂ ਦੀਆਂ ਦੁਆਵਾਂ ਤੁਹਾਨੂੰ ਲੱਗਣਗੀਆਂ, ਹੋ ਸਕਦਾ ਹੈ ਤੁਹਾਡਾ ਜਿਹੜਾ ਬੇਟਾ ਹੈ ਉਹ ਵਾਪਸ ਆ ਜੇ। ਹੁਣ ਇਹ ਗੱਲ ਜਦੋਂ ਉਹਨਾਂ ਨੇ ਸੁਣੀ ਤਾਂ ਹੁਣ ਜਿਹੜੇ ਐਵੇਂ ਦੀ ਮੁਸੀਬਤ 'ਚ ਫਸੇ ਹੁੰਦੇ ਆ ਲੋਕ, ਉਹ ਕੁਛ ਵੀ ਕਰਨ ਲਈ ਤਿਆਰ ਹੋ ਜਾਂਦੇ ਆ। ਨਾਲੇ ਉਹਨਾਂ ਦਾ ਇਕੱਲਾ ਇਕੱਲਾ ਬੇਟਾ ਸੀਗਾ। ਤੇ ਹੁਣ ਉਹ ਕੀ ਕਰਦੇ, ਬੱਕਰੇ ਦਾ ਇੰਤਜ਼ਾਮ ਕਰਦੇ ਆ। ਬੱਕਰੇ ਦਾ ਇੰਤਜ਼ਾਮ ਕਰਨ ਤੋਂ ਬਾਅਦ ਉਹਨੂੰ ਬਣਵਾਇਆ ਜਾਂਦਾ ਆ ਤੇ ਗਰੀਬਾਂ 'ਚ ਦਾਵਤ ਵੀ ਕੀਤੀ ਜਾਂਦੀ ਹੈ, ਪਰ ਉਹਨਾਂ ਦਾ ਜਿਹੜਾ ਬੇਟਾ ਹੈ ਉਹ ਵਾਪਸ ਨਹੀਂ ਆਉਂਦਾ। ਉਸ ਤੋਂ ਬਾਅਦ ਫਿਰ ਥੋੜ੍ਹਾ ਵਕਤ ਹੈ ਜਿਹੜਾ ਉਹ ਅੱਗੇ ਨਿਕਲਦਾ ਆ। ਅੱਗੇ ਜਦੋਂ ਵਕਤ ਨਿਕਲਦਾ ਹੈ ਤਾਂ ਆਖਿਰਕਾਰ ਉਹ ਮੌਲਾਨਾ ਦੇ ਕੋਲ ਫਿਰ ਤੋਂ ਆਉਂਦੇ ਆ ਵਾਪਸ ਤੇ ਉਹ ਕਹਿੰਦੇ ਆ ਕਿ ਕੋਈ ਹੋਰ ਤਰਕੀਬ ਹੈ ਜਿਹੜੀ ਸਾਨੂੰ ਦੱਸੋ ਮੌਲਾਨਾ ਸਾਹਿਬ। ਤੇ ਹੁਣ ਅੱਗੋਂ ਮੌਲਾਨਾ ਕਹਿੰਦਾ ਹੈ ਕਿ ਤੁਹਾਨੂੰ ਅਜਮੇਰ ਸ਼ਰੀਫ ਜਾਣਾ ਚਾਹੀਦਾ ਹੈ ਜੋ ਰਾਜਸਥਾਨ 'ਚ ਆ, ਉੱਥੇ ਜਾ ਕੇ ਤੁਸੀਂ ਉਹਨਾਂ ਦੀ ਦਰਗਾਹ 'ਤੇ ਹੈ ਜਿਹੜਾ ਦੁਆ ਕਰੋ, ਤੁਹਾਡਾ ਬੇਟਾ ਜ਼ਰੂਰ ਵਾਪਸ ਆ ਜਾਏਗਾ, ਅੱਲਾਹ ਤੁਹਾਡੀ ਜ਼ਰੂਰ ਸੁਣੇਗਾ। ਹੁਣ ਮੌਲਾਨਾ ਸਾਹਿਬ ਸੀਗੇ ਜਿਹੜੇ, ਉਹ ਜਦੋਂ ਤਰਕੀਬ ਦੱਸਦੇ ਆ ਤੇ ਉਹ ਘਰ ਪਹੁੰਚ ਜਾਂਦੇ ਆ। ਲਗਭਗ ਇੱਕ ਮਹੀਨੇ ਹੈ ਜਿਹੜੇ ਉਹਦੇ ਬੱਚੇ ਦੇ ਜਿਹੜੇ ਮਾਤਾ ਪਿਤਾ ਆ ਉਹ ਅਜਮੇਰ ਸ਼ਰੀਫ ਦਰਗਾਹ 'ਤੇ ਹੀ ਰਹਿੰਦੇ ਆ ਤੇ ਉਹਨਾਂ ਨੂੰ ਉਮੀਦ ਸੀਗੀ ਉਹਨਾਂ ਦਾ ਬੇਟਾ ਇੱਕ ਦਿਨ ਵਾਪਸ ਪਰਤ ਕੇ ਜ਼ਰੂਰ ਆਏਗਾ। ਪਰ ਇੱਕ ਮਹੀਨੇ ਬਾਅਦ ਉਹ ਵਾਪਸ ਵਾਪਸ ਘਰ ਆ ਜਾਂਦੇ ਆ। ਹੁਣ ਜਿਹੜੇ ਮਾਂ ਪਿਓ ਹੈ, ਜਿਹੜੇ ਭੈਣ ਭਰਾ ਸੀਗੇ ਜਿਹੜੇ, ਉਹ ਸਾਰੇ ਆਪਣੇ ਪਾਸਿਓਂ ਪੂਰੀਆਂ ਕੋਸ਼ਿਸ਼ਾਂ ਕਰਦੇ ਹੈ ਤੇ ਇਸੇ ਤਰ੍ਹਾਂ ਹੀ ਸਾਲ 2020 ਨਵੰਬਰ ਦਾ ਮਹੀਨਾ ਆਉਂਦਾ ਆ, ਤਾਰੀਖ ਵੀ ਸੀਗੀ 20 ਤੇ ਮੁਕੱਦਮਾ ਦਰਜ ਹੁੰਦਾ ਆ। ਸਾਲ 2021 ਆਉਂਦਾ ਆ, ਸਾਲ 2022, ਸਾਲ 2023, ਪਰ ਉਸ ਬੱਚੇ ਦਾ ਕਿਤੇ ਵੀ ਕੋਈ ਅਤਾ ਪਤਾ, ਕੋਈ ਖਬਰ, ਕੋਈ ਸੂਚਨਾ ਉਹਨਾਂ ਨੂੰ ਨਹੀਂ ਮਿਲਦੀ। ਉਹ ਹਾਰ ਜਾਂਦੇ ਆ, ਥੱਕ ਹਾਰ ਕੇ ਉਹ ਹੁਣ ਬੈਠ ਜਾਂਦੇ ਆ। ਹੁਣ ਉਹਨਾਂ ਨੂੰ ਉਮੀਦ ਨਹੀਂ ਸੀ। ਹੁਣ ਕੀ ਹੁੰਦਾ ਆਖਿਰਕਾਰ ਸਾਲ 2023 ਦੀ ਗੱਲ ਆ, ਨਵੀਂ ਬਸਤੀ ਦਾ ਹੀ ਰਹਿਣ ਵਾਲਾ ਇੱਕ ਹੋਰ ਵਿਅਕਤੀ ਹੁੰਦਾ ਆ, ਉਹ ਆਪਣੀ ਘਰਵਾਲੀ ਦੇ ਨਾਲ ਥਾਣੇ ਪਹੁੰਚਦਾ ਆ ਤੇ ਥਾਣੇ ਜਾਣ ਤੋਂ ਬਾਅਦ ਕਹਿੰਦਾ ਆ ਕਿ ਸਾਹਿਬ, ਮੌਲਾਨਾ ਨੂੰ ਤੁਸੀਂ ਗ੍ਰਿਫਤਾਰ ਕਰ ਲਓ, ਉਹਨੇ ਸਾਡੇ ਬੇਟੇ ਦੇ ਨਾਲ ਬੜਾ ਹੀ ਘਿਨਾਉਣਾ ਤੇ ਗੰਦਾ ਕੰਮ ਕੀਤਾ ਆ, ਉਸ ਬੰਦੇ ਨੂੰ ਤੁਸੀਂ ਗ੍ਰਿਫਤਾਰ ਕਰ ਲਓ, ਉਸ ਦੇ ਖਿਲਾਫ ਹੈ ਜਿਹੜੀ ਤੁਸੀਂ ਕੋਈ ਕਾਨੂੰਨੀ ਕਾਰਵਾਈ ਕਰੋ। ਪੁਲਿਸ ਦੇ ਕੋਲ ਜਦੋਂ ਇਹ ਪਹੁੰਚਦੀ ਹੈ ਤੇ ਪੁਲਿਸ ਹੈ ਜਿਹੜੀ FIR ਦਰਜ ਕਰ ਲੈਂਦੀ ਹੈ। FIR ਦਰਜ ਕਰਨ ਤੋਂ ਬਾਅਦ ਉਸ ਮੌਲਾਨਾ ਨੂੰ ਹੈ ਜਿਹੜਾ ਗ੍ਰਿਫਤਾਰ ਕਰਨ ਦੀਆਂ ਜਿਹੜੀਆਂ ਉਹ ਕੋਸ਼ਿਸ਼ਾਂ ਉਹ ਕੀਤੀਆਂ ਜਾਂਦੀਆਂ ਤੇ ਹੁਣ ਜਿਹੜੀ ਪੁਲਿਸ ਹੈ ਉਹਨੂੰ ਥਾਣੇ ਲੈ ਕੇ ਆਉਂਦੀ ਹੈ, ਪਰ ਪਤਾ ਨਹੀਂ ਚੱਲਦਾ ਉਹ ਕਿਸ ਵੇਲੇ ਪੁਲਿਸ ਨੂੰ ਹੈ ਜਿਹੜਾ ਚਕਮਾ ਦੇ ਕੇ ਉੱਥੋਂ ਫਰਾਰ ਹੋ ਜਾਂਦਾ ਆ। ਹੁਣ ਪੁਲਿਸ ਬਹੁਤ ਸਾਰੀਆਂ ਕੋਸ਼ਿਸ਼ਾਂ ਕਰ ਰਹੀ ਸੀ ਉਹਨੂੰ ਲੱਭਣ ਦੀਆਂ। ਜਦੋਂ ਇਹ ਗੱਲ ਹੈ ਜਿਹੜੀ ਕ੍ਰਾਈਮ ਬ੍ਰਾਂਚ ਤੱਕ ਪਹੁੰਚ ਜਾਂਦੀ ਹੈ ਤੇ ਫਿਰ ਕਿਸੇ ਦਾ ਇੱਕ ਦਿਨ ਫੋਨ ਆਉਂਦਾ ਆ ਤੇ ਫੋਨ 'ਤੇ ਉਹ ਕਹਿੰਦਾ ਹੈ ਕਿ ਸਾਹਿਬ, 2023 'ਚ ਇੱਕ ਮਾਮਲਾ ਦਰਜ ਹੋਇਆ ਸੀ ਤੁਹਾਡੇ ਥਾਣੇ 'ਚ। ਇਸ ਤੋਂ ਵੱਡਾ ਇੱਕ ਹੋਰ ਮਾਮਲਾ ਹੈ ਜੋ ਸਾਲ 2020 ਦੇ ਵਿੱਚ ਦਰਜ ਹੋਇਆ ਸੀ। ਉਸ ਲੜਕੇ ਦੀ ਗੁੰਮਸ਼ੁਦਗੀ ਮੌਲਾਨਾ ਨੇ ਹੀ ਕੀਤੀ ਸੀਗੀ, ਉਹਦੇ ਵਿੱਚ ਵੀ ਮੌਲਾਨਾ ਦਾ ਹੀ ਹੱਥ ਸੀਗਾ। ਹੁਣ ਪੁਲਿਸ ਨੂੰ ਜਦੋਂ ਇਹ ਗੱਲ ਪਤਾ ਚੱਲਦੀ ਹੈ, ਕ੍ਰਾਈਮ ਬ੍ਰਾਂਚ ਹੈ ਜਿਹੜੀ ਇਸ ਮਾਮਲੇ ਨੂੰ ਲੈ ਕੇ ਹੋਰ ਵੀ ਸਤਰਕ ਹੋ ਜਾਂਦੀ ਹੈ। ਆਖਿਰਕਾਰ ਪੁਲਿਸ ਨੂੰ ਇਹ ਜਿਹੜਾ ਇੱਕ ਮੁਖਬਿਰ ਦੇ ਵੱਲੋਂ ਇਹ ਜਿਹੜੀ ਸੂਚਨਾ ਮਿਲਦੀ ਹੈ ਤੇ ਉਹ ਦੱਸਦਾ ਆ ਕਿ ਇਹ ਜਿਹੜਾ ਮੌਲਾਨਾ ਆ ਹਿਮਾਚਲ ਪ੍ਰਦੇਸ਼ ਇੱਕ ਮਸਜਿਦ 'ਚ ਰਹਿ ਰਿਹਾ ਆ, ਇੱਥੇ ਹੀ ਉਹ ਬੱਚਿਆਂ ਨੂੰ ਨਮਾਜ਼ ਪੜ੍ਹਾਉਂਦਾ ਆ, ਤੁਹਾਨੂੰ ਉੱਥੇ ਜਾਣਾ ਚਾਹੀਦਾ ਹੈ ਤੇ ਦੇਖਣਾ ਚਾਹੀਦਾ ਹੈ। ਕ੍ਰਾਈਮ ਬ੍ਰਾਂਚ ਦੀ ਜੋ ਪੁਲਿਸ ਹੁੰਦੀ ਹੈ ਉਹ ਸਿੱਧਾ ਹੈ ਜਿਹੜਾ ਹਿਮਾਚਲ ਪ੍ਰਦੇਸ਼ ਪਹੁੰਚ ਜਾਂਦੀ ਹੈ। ਪਰ ਉੱਥੇ ਜਾ ਕੇ ਜਦੋਂ ਮਸਜਿਦ ਦੇ ਵਿੱਚ ਪਹੁੰਚਦੇ ਹੈ ਤਾਂ ਹੁਣ ਉੱਥੇ ਕੀ ਹੁੰਦਾ ਹੈ, ਮੌਲਾਨਾ ਸਾਹਿਬ ਉੱਥੋਂ ਫਰਾਰ ਹੋ ਚੁੱਕੇ ਹੁੰਦੇ ਹੈ ਤੇ ਉੱਥੋਂ ਦੇ ਲੋਕੀ ਦੱਸਦੇ ਹੈ ਕਿ ਹਾਂ, ਮੌਲਾਨਾ ਸਾਹਿਬ ਇੱਥੇ ਰਹਿੰਦੇ ਜ਼ਰੂਰ ਸੀਗੇ, ਪਰ ਹੁਣ ਉਹ ਇੱਥੋਂ ਜਾ ਚੁੱਕੇ ਹੈ। ਹੋ ਸਕਦਾ ਆ ਜਿਹੜੇ ਮੁਖਬਿਰ ਨੇ ਸੂਚਨਾ ਪੁਲਿਸ ਵਾਲਿਆਂ ਨੂੰ ਦਿੱਤੀ ਹੋਏ, ਉਸ ਤੋਂ ਪਹਿਲਾਂ ਕਿਸੇ ਹੋਰ ਨੇ ਮੌਲਾਨਾ ਨੂੰ ਵੀ ਦੱਸ ਦਿੱਤਾ ਹੋਏ ਕਿ ਇੱਥੇ ਪੁਲਿਸ ਆਉਣ ਵਾਲੀ ਹੈ, ਤਾਂ ਇੱਥੋਂ ਨਿਕਲ ਜਾ, ਨਹੀਂ ਤਾਂ ਉਹ ਤੈਨੂੰ ਗ੍ਰਿਫਤਾਰ ਕਰ ਲੈਣਗੇ। ਸਾਲ 2023 ਦੀ ਇਹ ਗੱਲ ਆ। ਹੁਣ ਪੁਲਿਸ ਵਾਲੇ ਉਹਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਸਾਲ 2024 ਆ ਜਾਂਦਾ ਆ ਤੇ ਫਿਰ 25 ਆ ਜਾਂਦਾ ਆ। ਆਖਿਰਕਾਰ ਫਿਰ ਇੱਕ ਵਾਰ ਪੁਲਿਸ ਨੂੰ ਇਹ ਜਿਹੜੀ ਉਹ ਖਬਰ ਮਿਲਦੀ ਹੈ ਤੇ ਪੁਲਿਸ ਦੀ ਜਿਹੜੀ ਇੱਕ ਟੀਮ ਆ, ਸੂਚਨਾ ਮਿਲਦੇ ਹੀ ਉਹ ਨਿਕਲ ਜਾਂਦੀ ਹੈ। ਹੁਣ ਇਸ ਵਾਰ ਉਹਨਾਂ ਨੂੰ ਪਤਾ ਚੱਲਦਾ ਆ ਕਿ ਉੱਤਰਾਖੰਡ ਦੇ ਕਿਸੇ ਇਲਾਕੇ ਦੇ ਵਿੱਚ ਕੋਈ ਮਸਜਿਦ ਆ, ਹੁਣ ਉਹ ਉੱਥੇ ਰਹਿੰਦੇ ਆ। ਤਾਂ ਹੁਣ ਇਹ ਪੁਲਿਸ ਵਾਲੇ ਜਿਹੜੀ ਬਹੁਤੀ ਦੇਰ ਨਾ ਕਰਦੇ ਹੋਏ ਜਲਦ ਤੋਂ ਜਲਦ ਉੱਥੇ ਪਹੁੰਚ ਜਾਂਦੇ ਆ ਤੇ 8 ਅਪ੍ਰੈਲ 2025 ਨੂੰ ਆਖਿਰਕਾਰ ਉਸ ਮੌਲਾਨਾ ਨੂੰ ਫੜ ਲਿਆ ਜਾਂਦਾ ਆ। ਉਹਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਉਹਨੂੰ ਪੁਲਿਸ ਇਹ ਜਿਹੜੀ ਥਾਣੇ ਲੈ ਕੇ ਆਉਂਦੀ ਹੈ, ਤਾਂ ਹੁਣ ਅੱਗੇ ਉਹ ਤੋਂ ਪੁੱਛਤਾਛ ਕੀਤੀ ਜਾਂਦੀ ਹੈ ਤੇ ਪੁੱਛਤਾਛ 'ਚ ਜਿਹੜੀ ਉਹ ਕਹਾਣੀ ਹੁਣ ਦੱਸਦਾ ਆ ਉਹ ਵਾਕਈ ਹੈਰਾਨ ਕਰ ਦੇਣ ਵਾਲੀ ਸੀ। ਇਹ ਸੁਣ ਕੇ ਸਾਰੇ ਹੀ ਬਹੁਤ ਹੈਰਾਨ ਵੀ ਹੋਏ ਤੇ ਪਰੇਸ਼ਾਨ ਵੀ। ਹੁਣ ਸਾਰੇ ਲੋਕ ਸੋਚਣ ਤੇ ਮਜਬੂਰ ਹੋ ਜਾਂਦੇ ਕਿ ਆਖਿਰਕਾਰ ਇਹ ਮੌਲਾਨਾ ਇੰਨਾ ਗੰਦਾ ਕੰਮ ਕਿਵੇਂ ਕਰ ਸਕਦਾ ਆ। ਦਰਅਸਲ ਇਹਨੂੰ ਇਹ ਜਿਹੜਾ ਮੁੰਡਿਆਂ ਦਾ ਸ਼ੌਂਕ ਸੀਗਾ, ਇਹ ਮੁੰਡਿਆਂ ਦੇ ਨਾਲ ਇਹ ਜਿਹੜਾ ਗਲਤ ਕੰਮ ਕਰਦਾ ਸੀਗਾ। ਇਹ ਮੌਲਾਨਾ ਨੇ ਦੱਸਿਆ ਕਿ ਇੱਕ ਰਾਤ ਦੀ ਗੱਲ ਆ, ਜਦੋਂ ਉਹਨੂੰ ਮੌਕਾ ਮਿਲਿਆ ਉਹ ਇੱਕ ਮੁੰਡੇ ਦੇ ਨਾਲ ਹੈ ਜਿਹੜਾ ਇੱਦਾਂ ਦਾ ਗਲਤ ਕੰਮ ਕਰ ਰਿਹਾ ਹੁੰਦਾ ਆ ਤੇ ਇਸੇ ਵਿੱਚ ਹੀ ਉਹ ਜਿਹੜਾ 16 ਸਾਲ ਦਾ ਲੜਕਾ ਹੁੰਦਾ ਆ, ਸਾਲ 2020 ਦੀ ਗੱਲ ਆ, ਨਵੰਬਰ ਮਹੀਨੇ ਦੀ, ਅਚਾਨਕ
ਅਚਾਨਕ ਹੀ ਇਹ ਜਿਹੜਾ ਸ਼ੋਏਬ 16 ਸਾਲ ਦਾ ਉਹ ਲੜਕਾ ਹੁੰਦਾ ਆ, ਉਹ ਲੁੱਕ ਕੇ ਮੌਲਾਨਾ ਸਾਹਿਬ ਨੂੰ ਇਹ ਸਭ ਕੁਝ ਕਿਸੇ ਹੋਰ ਲੜਕੇ ਦੇ ਨਾਲ ਕਰਦਿਆਂ ਵੇਖ ਲੈਂਦਾ ਆ। ਤੇ ਹੁਣ ਮੌਲਾਨਾ ਦੀ ਨਜ਼ਰ ਸੀਗੀ ਜਿਹੜੀ ਉਹ ਸ਼ੋਏਬ 'ਤੇ ਪੈ ਜਾਂਦੀ ਹੈ ਤੇ ਸ਼ੋਏਬ ਮੌਲਾਨਾ ਤੋਂ ਡਰਦਾ ਆ ਤੇ ਉੱਥੋਂ ਫਰਾਰ ਹੋ ਜਾਂਦਾ ਆ। ਤੇ ਹੁਣ ਜਿਹੜਾ ਮੌਲਾਨਾ ਸੀਗਾ ਉਹ ਸੋਚ 'ਚ ਪੈ ਜਾਂਦਾ ਆ ਕਿ ਉਹ ਮਸਜਿਦ 'ਚ ਜਾਂਦਾ ਆ, ਬੱਚਿਆਂ ਨੂੰ ਪੜ੍ਹਾਉਂਦਾ ਆ, ਸਾਰੇ ਲੋਕ ਉਹਦੀ ਬਹੁਤ ਇੱਜ਼ਤ ਕਰਦੇ ਆ, ਉਹਦੀ ਖੁਦ ਦੀ ਦੁਕਾਨ ਆ, ਉੱਥੇ ਲੋਕ ਦੁਕਾਨ 'ਤੇ ਵੀ ਆਉਂਦੇ ਆ। ਤੇ ਅਗਰ ਕਿਸੇ ਗੱਲ ਕਿਸੇ ਨੂੰ ਵੀ ਪਤਾ ਚੱਲ ਗਈ ਕਿ ਮੈਂ ਇੱਦਾਂ ਦੇ ਕੰਮ ਕਰਦਾ ਆ ਤੇ ਮੇਰੀ ਬੜੀ ਬਦਨਾਮੀ ਹੋ ਜਾਏਗੀ।
ਉਹਨੇ ਲੜਕੇ ਨੂੰ ਕੁਝ ਨਹੀਂ ਕਿਹਾ, ਉਹ ਬਿਲਕੁਲ ਸ਼ਾਂਤ ਰਿਹਾ। ਤਾਂ ਹੁਣ ਕੀ ਕਰਦਾ ਹੈ ਮੌਲਾਨਾ, ਇੱਕ ਦੋ ਦਿਨ ਬਾਅਦ ਉਸੇ ਲੜਕੇ ਨੂੰ ਆਪਣੇ ਕੋਲ ਬੁਲਾਉਂਦਾ ਆ। ਉਹ ਕਹਿੰਦਾ ਹੈ ਕਿ ਸ਼ੋਏਬ, ਮੈਂ ਤੇਰੇ ਨਾਲ ਬੜੀ ਜ਼ਰੂਰੀ ਗੱਲ ਕਰਨੀ ਹੈ। ਤਾਂ ਹੁਣ ਲੜਕਾ ਹੈ ਜਿਹੜਾ ਉਹ ਡਰਦਾ ਡਰਾਉਂਦਾ ਉਹਦੇ ਕੋਲ ਆ ਜਾਂਦਾ ਆ ਤੇ ਜਿਵੇਂ ਉਹਦੇ ਕੋਲ ਆਉਂਦਾ ਆ ਤੇ ਮੌਲਾਨਾ ਕੀ ਕਰਦਾ ਆ, ਉਹਦੇ ਗਲੇ ਨੂੰ ਫੜ ਲੈਂਦਾ ਆ ਤੇ ਉਹਦਾ ਗਲਾ ਬਹੁਤ ਹੀ ਜ਼ੋਰ ਦੇ ਨਾਲ ਦਬਾਉਂਦਾ ਆ ਤੇ ਉਦੋਂ ਤੱਕ ਦਬਾ ਕੇ ਰੱਖਦਾ ਆ ਜਦੋਂ ਤੱਕ ਉਹਦੀ ਇਹ ਜਿਹੜੀ ਮੌਤ ਨਹੀਂ ਹੋ ਜਾਂਦੀ। ਹੁਣ ਜਦੋਂ ਉਹ ਮਰ ਜਾਂਦਾ ਆ ਤੇ ਹੁਣ ਉਹ ਕੀ ਕਰਦਾ, ਉਹਦੀ ਲਾਸ਼ ਦੇ ਜਿਹੜੇ ਠਿਕਾਣੇ ਲਾਉਣ ਦੇ ਲਈ ਉਹ ਛੋਟੇ-ਛੋਟੇ ਟੁਕੜੇ ਕਰਦਾ ਆ। ਤੇ ਇਹ ਕਰਨ ਤੋਂ ਬਾਅਦ ਉਹ ਸੋਚਦਾ ਆ ਕਿ ਹੁਣ ਇਸ ਲਾਸ਼ ਦੇ ਜਿਹੜੇ ਟੁਕੜੇ ਆ ਮੈਂ ਇੱਧਰ ਉੱਧਰ ਸੁੱਟਾਂਗਾ ਤੇ ਫੜਿਆ ਜਾਵਾਂਗਾ, ਹੁਣ ਕੀ ਕੀਤਾ ਜਾਏ। ਫਿਰ ਉਹਨੂੰ ਇੱਕ ਆਈਡੀਆ ਆਉਂਦਾ ਆ। ਉਹਦੀ ਨਾ ਇੱਕ ਕਰਿਆਨਾ ਸਟੋਰ ਹੁੰਦਾ ਆ ਉਹਦਾ, ਤੇ ਉਹਦੇ ਬਾਹਰ ਇੱਕ ਹੋਰ ਦੁਕਾਨ ਸੀਗੀ ਜੋ ਬੰਦ ਰਹਿੰਦੀ ਸੀਗੀ ਹਮੇਸ਼ਾ, ਉਹਦੇ ਬਾਹਰ ਹਮੇਸ਼ਾ ਤਾਲਾ ਲੱਗਿਆ ਰਹਿੰਦਾ ਸੀਗਾ। ਹੁਣ ਉਸ ਦੁਕਾਨ 'ਚ ਇੱਕ ਜਿਹੜਾ ਆ ਖੱਡਾ ਹੈ ਜਿਹੜਾ ਉਹ ਪੁੱਟਦਾ ਆ ਤੇ ਹੁਣ ਉਹ ਲਾਸ਼ ਦੇ ਜਿੰਨੇ ਵੀ ਟੁਕੜੇ ਸੀਗੇ ਉਹ ਖੱਡੇ ਦੇ ਅੰਦਰ ਹੈ ਜਿਹੜਾ ਉਹ ਦਬਾ ਦਿੰਦਾ ਆ ਤੇ ਇਸ ਤੋਂ ਬਾਅਦ ਆਰਾਮ ਦੇ ਨਾਲ ਰਹਿੰਦਾ ਆ। ਪਰਿਵਾਰ ਨੇ ਜਿਹੜੇ ਮੌਲਾਨਾ ਦੇ ਨਾਲ ਸੰਪਰਕ ਕੀਤਾ ਸੀਗਾ ਕਿ ਸਾਡਾ ਬੇਟਾ ਗਾਇਬ ਹੋ ਗਿਆ ਹੈ, ਸਾਡੀ ਮਦਦ ਕਰੋ, ਇਸੇ ਨੇ ਹੀ ਕਿਹਾ ਸੀਗਾ ਕਿ ਤੁਸੀਂ ਬੱਕਰੇ ਦਾ ਇੰਤਜ਼ਾਮ ਕਰੋ ਤੇ ਗਰੀਬਾਂ ਦੀ ਦਾਵਤ ਕਰੋ। ਇਹਨੇ ਹੀ ਕਿਹਾ ਸੀਗਾ ਕਿ ਹਾਜੀ ਅਲੀ ਦੀ ਦਰਗਾਹ 'ਤੇ ਜਾਓ ਤੇ ਹਾਜੀ ਅਲੀ ਦੀ ਦਰਗਾਹ 'ਤੇ ਜਾ ਕੇ ਤੁਸੀਂ ਇੱਕ ਮਹੀਨੇ ਤੱਕ ਉੱਥੇ ਸੇਵਾ ਵੀ ਕਰੋ। ਤਾਂ ਕਿ ਇਹਨੂੰ ਮੌਲਾਨਾ ਨੂੰ ਇਹ ਸੀਗਾ ਕਿ ਇੱਕ ਮਹੀਨੇ ਤੱਕ ਮੈਂ ਹੋਰ ਨਵੀਆਂ ਤਰਕੀਬਾਂ ਹੈ ਜਿਹੜੀਆਂ ਉਹ ਸੋਚ ਲਵਾਂਗਾ ਕਿ ਇਹਨਾਂ ਨੂੰ ਹੋਰ ਅੱਗੇ ਕੀ ਦੱਸਣਾ ਆ। ਤੇ ਫਿਰ ਜਦੋਂ ਮੌਲਾਨਾ ਫੜਿਆ ਜਾਂਦਾ ਆ ਤੇ ਪੁਲਿਸ ਦੇ ਤੇ ਮੀਡੀਆ ਦੇ ਵੱਲੋਂ ਜਦੋਂ ਇਹ ਖਬਰਾਂ ਉਹਦੇ ਮਾਂ ਪਿਓ ਤੱਕ ਪਹੁੰਚਦੀਆਂ ਆ ਤਾਂ ਪੁਲਿਸ ਵਾਲੇ ਦੱਸਦੇ ਆ ਕਿ ਤੁਹਾਡਾ ਬੇਟਾ ਤਾਂ ਉਸੇ ਦਿਨ ਹੀ ਮਰ ਚੁੱਕਿਆ ਸੀਗਾ ਜਿਸ ਦਿਨ ਉਹ ਗਾਇਬ ਹੋਇਆ ਸੀਗਾ ਤੇ ਇਹੀ ਉਹ ਮੌਲਾਨਾ ਆ ਜਿਹਨੇ ਤੁਹਾਡੇ ਬੇਟੇ ਦੇ ਨਾਲ ਇੱਦਾਂ ਕੀਤਾ ਸੀਗਾ। ਤੇ ਹੁਣ ਇਹ ਮੌਲਾਨਾ ਜਿੰਨੀ ਵੀ ਜਾਣਕਾਰੀ ਇਹਨੇ ਦਿੱਤੀ ਸੀਗੀ ਮੌਲਾਨਾ ਨੇ, ਇਹਨੇ ਇਹ ਵੀ ਦੱਸਿਆ ਸੀਗਾ ਕਿ ਮੈਂ ਕੁਛ ਜਿਹੜੇ ਆ ਉਹਦੇ ਬੋਡੀ ਦੇ ਪਾਰਟ ਆ ਉਹ ਮੈਂ ਸੜਕ ਦੇ ਜਿਹੜਾ ਆ ਸਾਈਡਾਂ 'ਤੇ ਵੀ ਸੁੱਟੇ ਆ ਕੁਛ। ਤੇ ਹੁਣ ਪੁਲਿਸ ਕੀ ਕਰਦੀ ਹੈ, ਜਿਹੜੀ ਇਹਨੇ ਜਗ੍ਹਾ ਦੱਸੀ ਸੀਗੀ ਉੱਥੇ ਪੁਲਿਸ ਆ ਫੋਰੈਂਸਿਕ ਟੀਮ ਨੂੰ ਲੈ ਕੇ ਤੇ ਡਾਕਟਰ ਦੀ ਟੀਮ ਨੂੰ ਲੈ ਕੇ ਵੀ ਉੱਥੇ ਪਹੁੰਚਦੀ ਹੈ। ਤੇ ਜਦੋਂ ਉਸ ਦੁਕਾਨ ਬਾਰੇ ਦੱਸਿਆ ਜਾਂਦਾ ਹੈ ਜੋ ਕਿ ਨਹਿਰੂ ਇਲਾਕੇ ਦੇ ਵਿੱਚ ਹੁੰਦੀ ਹੈ, ਤਾਂ ਉਸ ਦੁਕਾਨ ਦੇ ਜਿਹੜੇ ਵਿੱਚ ਜਿੱਥੇ ਉਹਨੇ ਉਸ ਬੱਚੇ ਨੂੰ ਦਬਾਇਆ ਸੀਗਾ ਉਹ ਖੱਡੇ ਨੂੰ ਜਦੋਂ ਪੁੱਟਿਆ ਜਾਂਦਾ, ਲਗਭਗ ਜਿਹੜੀ 4.5 ਸਾਲ ਪਹਿਲਾਂ ਜਿੱਥੇ ਉਹਨੂੰ ਦਫਨ ਕੀਤਾ ਗਿਆ ਸੀਗਾ ਉੱਥੇ ਹੁਣ ਕੁਛ ਟੁਕੜੇ ਮਿਲਦੇ ਹੈ ਜੋ ਕਿ ਕੰਕਾਲ ਦੇ ਰੂਪ ਵਿੱਚ ਉਹਨਾਂ ਨੂੰ ਮਿਲਦੇ ਹੈ। ਤੇ ਫੋਰੈਂਸਿਕ ਟੀਮ ਹੈ ਜਿਹੜੀ ਉਹਨਾਂ ਨੂੰ ਸਾਰਿਆਂ ਨੂੰ ਕਬਜ਼ੇ 'ਚ ਲੈਂਦੀ ਹੈ ਤੇ ਆਪਣੀ ਲੈਬ 'ਚ ਲਿਜਾ ਕੇ ਉੱਥੇ ਉਹਨਾਂ ਦੀ ਟੈਸਟਿੰਗ ਹੁੰਦੀ ਹੈ ਤੇ ਉਹਦਾ DNA ਵਗੈਰਾ ਕੀਤਾ ਜਾਂਦਾ ਆ। ਤਾਂ ਇਹ ਲਾਸ਼ ਹੈ ਜਿਹੜੀ ਵਾਕਈ 'ਚ ਹੀ ਸ਼ੋਏਬ ਦੀ ਹੁੰਦੀ ਹੈ। ਤੇ ਆਖਿਰਕਾਰ ਇੱਕ ਖਬਰ ਜਦੋਂ ਸੋਸ਼ਲ ਮੀਡੀਆ ਤੇ ਅਖਬਾਰਾਂ 'ਚ, ਟੈਲੀਵਿਜ਼ਨ 'ਚ ਜਗ੍ਹਾ ਜਗ੍ਹਾ ਇਹ ਖਬਰ ਹੀ ਚੱਲ ਰਹੀ ਹੁੰਦੀ ਹੈ, ਤਾਂ ਹੁਣ ਇਸ ਖਬਰ ਤੋਂ ਬਾਅਦ ਜਿਹੜੇ ਉਸ ਇਲਾਕੇ 'ਚ ਵੱਡੀ ਗਿਣਤੀ 'ਚ ਜਿਹੜੀਆਂ ਮਹਿਲਾਵਾਂ ਹੁੰਦੀਆਂ, ਪੁਰਸ਼ ਹੁੰਦੇ, ਉਹ ਸਾਰੇ ਇਕੱਠੇ ਹੋ ਜਾਂਦੇ ਆ ਤੇ ਇਸ ਤੋਂ ਬਾਅਦ ਉਹ ਜਿਹੜੇ ਮੀਡੀਆ ਵਾਲਿਆਂ ਨੂੰ ਕਹਿੰਦੇ ਆ ਕਿ ਇਹ ਸਾਨੂੰ ਦੇ ਦਿਓ, ਇਹਦਾ ਇਨਸਾਫ ਅਸੀਂ ਕਰਾਂਗੇ। ਉਹ ਬਹੁਤ ਜ਼ਿਆਦਾ ਗੁੱਸੇ ਵਿੱਚ ਸੀਗੇ, ਉਹਨੂੰ ਮਾਰਨ ਦੀਆਂ ਗੱਲਾਂ ਕਰ ਰਹੇ ਸੀਗੇ। ਪਰ ਇੱਥੇ ਜਿਹੜਾ ਕਾਨੂੰਨ ਆ, ਉਹ ਆਪਣਾ ਕੰਮ ਬਹੁਤ ਹੀ ਇਮਾਨਦਾਰੀ ਨਾਲ ਕਰ ਰਿਹਾ। ਜਲਦ ਤੋਂ ਜਲਦ ਇਹ ਜਿਹੜਾ ਇਹਨੂੰ ਫਾਂਸੀ 'ਤੇ ਚੜ੍ਹਾਇਆ ਜਾਏ, ਅਸੀਂ ਇਹੀ ਉਮੀਦ ਕਰਦੇ ਹਾਂ ਔਰ ਬੱਚਿਆਂ ਨੂੰ ਇਨਸਾਫ ਮਿਲੇ। ਪਰ ਹੁਣ ਇੱਥੇ ਕਿੰਨਾ ਟਾਈਮ ਲੱਗੇਗਾ, ਇਹ ਕੁਝ ਕਹਿ ਨਹੀਂ ਸਕਦੇ। ਪਰ ਉਹ ਮਾਂ ਦੱਸਦੀ ਹੈ ਕਿ ਮੈਂ ਅੰਦਰੋਂ ਉਸੇ ਦਿਨ ਹੀ ਮਰ ਚੁੱਕੀ ਸਾਂ ਜਿਸ ਦਿਨ ਮੇਰਾ ਬੇਟਾ ਮਰਿਆ ਸੀਗਾ। ਉਹ ਬਹੁਤ ਹੀ ਦਰਦ ਵਿੱਚ ਸੀਗੀ। ਉਹ ਕਹਿ ਰਹੀ ਸੀਗੀ ਕਿ ਪਤਾ ਨਹੀਂ ਮੇਰੇ ਬੱਚਿਆਂ ਦੇ ਸਰੀਰ ਦੇ ਟੁਕੜਿਆਂ ਨੂੰ ਕਿਸ ਕਿਸ ਜਾਨਵਰ ਨੇ ਖਾਧਾ ਹੋਏਗਾ, ਕਿਉਂਕਿ ਉਹਨੇ ਕੁਝ ਜਿਹੜੇ ਟੁਕੜੇ ਸੀਗੇ ਉਹਦੀ ਲਾਸ਼ ਦੇ, ਉਹਨਾਂ ਨੂੰ ਸੜਕ ਦੇ ਕਿਨਾਰਿਆਂ 'ਤੇ ਵੀ ਸੁੱਟਿਆ ਸੀਗਾ, ਕੁਝ ਦਫਨ ਕੀਤੇ ਸੀਗੇ। ਉਹ ਕਹਿ ਰਹੀ ਸੀਗੀ ਕਿ ਮੈਨੂੰ ਸੱਤ ਧੀਆਂ ਤੋਂ ਬਾਅਦ ਇੱਕ ਪੁੱਤਰ ਮਿਲਿਆ ਸੀਗਾ ਤੇ ਇਸ ਮੌਲਾਨਾ ਨੇ ਉਹਨੂੰ ਨਹੀਂ ਛੱਡਿਆ। ਅਸੀਂ ਉਮੀਦ ਕਰਦੇ ਹਾਂ ਇਸ ਮੌਲਾਨਾ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ। ਇਸ ਕਹਾਣੀ ਦਾ ਉਦੇਸ਼ ਤੁਹਾਨੂੰ ਪਰੇਸ਼ਾਨ ਕਰਨਾ ਨਹੀਂ ਹੈ, ਬਲਕਿ ਕ੍ਰਾਈਮ ਦੀਆਂ ਕਹਾਣੀਆਂ ਲੈ ਕੇ ਤੁਹਾਡੇ ਸਾਹਮਣੇ ਆਉਣ ਦਾ ਉਦੇਸ਼ ਹੈ ਤੁਹਾਨੂੰ ਸਤਰਕ ਕਰਨਾ ਹੈ। ਧੰਨਵਾਦ।